ਦੇਖੋ ਬੱਚੇ, ਆਪਣੇ ਕੋਲ ਸਟੇਟਮੈਂਟ ਹੈ। ਇਹਦੇ ਵਿੱਚ ਕੀ ਹੈ ਆਪਣੇ ਕੋਲ? ਆਪਾਂ ਬਰੈਕਟ ਖੋਲ੍ਹਣਾ, ਆਪਾਂ ਇਹਨੂੰ ਡਾਇਰੈਕਟਲੀ ਨਹੀਂ ਖੋਲ੍ਹ ਸਕਦੇ। ਫਸਟਲੀ ਆਪਣੇ ਕੋਲ ਜਿਹੜਾ ਡਿਵਾਈਡ ਦੇ ਵਿੱਚ ਪਿਆ ਆ, ਇਹਨੂੰ ਆਪਾਂ ਇੱਧਰ ਲੈ ਕੇ ਜਾਵਾਂਗੇ। ਦੇਖੋ, ਇਹ ਜਦੋਂ ਆਪਾਂ ਇਹਨੂੰ ਇੱਧਰ ਲੈ ਕੇ ਜਾਵਾਂਗੇ, ਆਟੋਮੈਟਿਕਲੀ ਇਹ ਬਰੈਕਟ ਦੇ ਵਿੱਚੋਂ ਬਾਹਰ ਆ ਜਾਊਗਾ। ਹੁਣ ਇੱਧਰ ਕੀ ਹੈ? ਡਿਵਾਈਡ ਦੇ ਵਿੱਚ, ਇਹਨੂੰ ਆਪਾਂ ਮਲਟੀਪਲਾਈ ਦੇ ਵਿੱਚ ਕਰਦੇ ਹਾਂ ਇੱਧਰ, ਇਹ ਉਲਟ ਹੋ ਜਾਊਗਾ, ਠੀਕ ਹੈ, ਇੱਦਾਂ। ਇਸ ਤੋਂ ਬਾਅਦ ਆਪਾਂ ਨੂੰ ਕਟਿੰਗ ਕਰ ਦਾਂਗੇ ਇਹਨਾਂ ਦੀ। ਇਸ ਤੋਂ ਬਾਅਦ 4 ਦੇ ਟੇਬਲ 16 ਕਿੰਨੇ ਤੇ ਆਉਂਦਾ? 4 ਦੇ ਉੱਤੇ। ਕਿੰਨਾ ਬਣ ਗਿਆ ਆਪਣੇ ਕੋਲ? ਇੰਨਾ। ਓਕੇ, ਨੈਕਸਟ ਆਪਣੇ ਕੋਲ ਕੀ ਆ ਹੁਣ? 5x, ਇਹ ਇਹਦੀ ਮਲਟੀਪਲਾਈ ਦੇ ਵਿੱਚ, ਮਤਲਬ ਕਿ ਇਹਨਾਂ ਨਾਲ ਕੋਈ ਡਿਜਿਟ ਲੱਗਿਆ ਹੋਇਆ ਹੈ, x ਲੱਗਿਆ ਹੋਇਆ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ? ਜਿਹੜਾ 2 ਹੈ, ਇਹਨੂੰ ਆਪਾਂ 2 ਨੂੰ ਇੱਧਰ ਲੈ ਕੇ ਜਾਵਾਂਗੇ। ਇਹ ਇੱਧਰ ਪਲੱਸ ਦੇ ਵਿੱਚ, ਇੱਧਰ ਆ ਕੇ ਕਾਹਦੇ ਵਿੱਚ ਹੋ ਜੂ? ਇਹ ਮਾਈਨਸ ਦੇ ਵਿੱਚ ਹੋ ਜੂਗਾ, ਠੀਕ ਹੈ। 5x equals to, ਇਸ ਤੋਂ ਬਾਅਦ ਆਪਾਂ ਮਾਈਨਸ ਕਰਦੇ, ਕਿੰਨਾ ਰਹਿ ਗਿਆ? 2 ਰਹਿ ਗਿਆ। ਇਸ ਤੋਂ ਬਾਅਦ ਜਿਹੜਾ x ਹੈ, ਇਹਨੇ ਕੀ ਹੈ? ਮਲਟੀਪਲਾਈ ਦੇ ਵਿੱਚ ਪਿਆ ਆ। ਇਹ ਕੀ ਹੋ ਜੂ? ਇਹ ਮਲਟੀਪਲਾਈ ਦੇ ਵਿੱਚ ਪਿਆ, ਇੱਧਰ ਆ ਕੇ ਕਾਹਦੇ ਵਿੱਚ ਹੋ ਜੂ? ਇਹ ਡਿਵਾਈਡ ਦੇ ਵਿੱਚ ਹੋਊਗਾ, ਇਹ ਇੱਦਾਂ, ਠੀਕ ਹੈ। ਇਹ ਆਪਣੇ ਕੋਲ ਆਨਸਰ ਆ ਗਿਆ।